ਸ਼ੋਭਾ ਬਾਤ ਦੇਖ ਰਹੇ ਸਾਰੇ ਹੀ ਦਰਸ਼ਕਾ ਦਾ ਸਵਾਗਤ ਹੈ ਮਹਾਕੁਮਾਰ ਪ੍ਰੀਤਕੌਰ ਤਾਜ਼ਰ ਹੋਏ ਆ ਅੱਜ ਦੇ ਆ ਮੁੱਖ ਖਬਰਾਂ ਦੇ ਨਾਲ ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਆ ਸਭ ਤੋਂ ਪਹਿਲਾਂ ਗੱਲ ਕਰਦੇ ਆ ਹਾਰਡ ਪ੍ਰਭਾਵਿਤ ਇਲਾਕਿਆਂ ਦੀ ਤੇ ਉੱਥੇ ਰਹਿ ਰਹੇ ਲੋਕਾਂ ਦੀ ਦੱਸ ਦਿੰਦੇ ਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਿਹਤ ਠੀਕ ਹੁੰਦਿਆ ਹੀ ਸਖਤ ਹੁਕਮ ਜਿਹੜੇ ਕਿ ਲੈ ਲਏ ਗਏ ਨੇ ਤੇ ਉਹਨਾਂ ਲੋਕਾਂ ਦੇ ਲਈ ਵੱਡੇ ਐਲਾਨ ਵੀ ਕੀਤੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਹਾਈ ਲੈਵਲ ਮੀਟਿੰਗ ਕੀਤੀ ਗਈ ਤੇ ਮੀਟਿੰਗ ਦੌਰਾਨ ਸੂਬੇ 'ਚ ਹੜਾਂ ਦੇ ਰਾਹਤ ਕਾਰਜਾਂ ਨੂੰ ਲੈ ਕੇ ਸਮੀਖਿਆ ਕੀਤੀ ਗਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹਰ ਇੱਕ ਹੜ ਪੀੜਤ ਨੂੰ ਮੁਆਵਜ਼ਾ ਮਿਲੇਗਾ ਅਤੇ ਅਸੀਂ ਸਪੈਸ਼ਲ ਗਿਰਦਾਵਰੀਕਰਨ ਦੇ ਹੁਕਮ ਦਿੱਤੇ ਹੋਏ ਹਨ ਉਹਨਾਂ ਕਿਹਾ ਮੁਆਵਜ਼ਾ ਇਕੱਲਾ ਐਲਾਨ ਤੱਕ ਨਹੀਂ ਰਹੇਗਾ ਉਹਨਾਂ ਨੇ ਕਿਹਾ ਪੰਜਾਬ ਦੇ ਇਤਿਹਾਸ ਦੇ ਵਿੱਚ ਦਿੱਤਾ ਜਾਣ ਵਾਲਾ ਇਹ ਸਭ ਤੋਂ ਵੱਡਾ ਮੁਆਵਜ਼ਾ ਹੈ ਮੁੱਖ ਮੰਤਰੀ ਮਾਨ ਨੇ ਕਿਹਾ ਪਹਿਲਾਂ ਵਾਲੀਆਂ ਸਰਕਾਰਾਂ ਦੌਰਾਨ 25 ਤੋਂ 40 ਰੁਪਏ ਦੇ ਚੈੱਕ ਵੀ ਮਿਲੇ ਥਣ ਪਰ ਇਸ ਦੇ ਲਈ ਵੀ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੁੰਦੀ ਸੀ ਉਹਨਾਂ ਨੇ ਕਿਹਾ ਪੀੜਤਾਂ ਨੂੰ ਸਮੇਂ ਸਿਰ ਮੁਆਵਜ਼ਾ ਨਾਂ ਬੇहद ਜ਼ਰੂਰੀ ਹੈ ਉਹਨਾਂ ਨੇ ਕਿਹਾ ਅਸੀਂ ਸਾਰੇ ਅਫਸਰਾਂ ਅਤੇ ਡਿਪਟੀ ਕਮਿਸ਼ਨਰਾਂ ਨੂੰ ਸਖਤ ਹਦਾਇਤ ਦਿੱਤੀ ਹੈ ਕਿ ਕਿੱਥੇ ਜਿੱਥੇ ਪਾਣੀ ਘਟ ਹੋ ਗਿਆ ਉੱਥੇ ਦੇ ਹਾਲਾਤ ਦਾ ਚੋਅਸਾ ਲੈਣ ਅਤੇ ਸਪੈਸ਼ਲ ਗਿਰਦਾਵਰੀਆਂ ਕਰਵਾਈਆਂ ਜਾਣੀਆਂ ਤੇ ਉਹਨਾਂ ਨੇ ਕਿਹਾ ਕਿ ਇੱਕ ਜ਼ਿੰਮੇਵਾਰ ਦਾ ਪੁੱਤ ਹੋਣ ਦੇ ਨਾਤੇ ਮੈਨੂੰ ਸਭ ਪਤਾ ਹੈ ਅਤੇ ਅਸੀਂ ਪੰਜਾਬ ਦਾ ਕੋਈ ਵੀ ਚੁੱਲਾ ਬੁਝਿਆ ਨਹੀਂ ਰਹਿਣ ਦੇਵਾਂਗੇ ਤਾਂ ਉਹਨਾਂ ਨੇ ਕਿਹਾ ਮੈਂ ਉਹੀ ਦੇ ਚੈਨਲ 19 ਦੇਰ ਚੈਨ ਦੇ ਨਾਲ ਨਹੀਂ ਸੌਵਾਂਗਾ ਜਿੰਨੀ ਦੇਰ ਤੱਕ ਉਹ ਮੁਆਵਜ਼ਾ ਨਹੀਂ ਦੇ ਦਿੰਦਾ ਜਿਹਦਾ ਵਾਅਦਾ ਕੀਤਾ ਹੋਇਆ ਤੇ ਉਹਨਾਂ ਨੇ ਕਿਹਾ ਤੀ ਤੋ 24 ਦਿਨ ਅੰਦਰ ਸਾਡੇ ਕੋਲ ਸਪੈਸ਼ਲ ਗਿਰਦਾਵਰੀ ਦਾ ਡਾਟਾ ਆ ਜਾਵੇਗਾ ਅਤੇ ਚੈੱਕ ਸਾਡੇ ਕੋਲ ਤਿਆਰ ਪਏ ਹਨ ਜੇਕਰ ਫਸਲ ਦਾ ਨੁਕਸਾਨ ਹੋ ਗਿਆ ਤਾਂ 20000 ਪ੍ਰਤੀ ਏਕੜ ਦਾ ਮੁਆਵਜ਼ਾ ਮਿਲੇਗਾ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਾਇਜ਼ਾ ਲੈਣਗੇ ਮੁੱਖ ਮੰਤਰੀ ਮਾਨ ਨੇ ਐਲਾਨ ਕੀਤਾ ਜਿੱਥੇ 100% ਦੀ ਨੁਕਸਾਨ ਹੋਇਆ ਉੱਥੇ ਇੱਕ ਮਹੀਨੇ ਦੇ ਅੰਦਰ ਪਹਿਲਾ ਚੈੱਕ ਲੋਕਾਂ ਨੂੰ ਦੇ ਦਿੱਤਾ ਜਾਵੇਗਾ ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਹੜ੍ਹ ਪ੍ਰੇਟੇ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕਾਂ ਦੇ ਲਈ ਵੱਡਾ ਐਲਾਨ ਜੁੜਾ ਕੀਤਾ ਗਿਆ ਤੇ ਉਹਨਾਂ ਨੂੰ ਹੌਸਲਾ ਦਵਾਇਆ ਗਿਆ ਕਿ ਉਹਨਾਂ ਦਾ ਜੋ ਨੁਕਸਾਨ ਹੋਇਆ ਉਸ ਦੀ ਪਰਪਾਈ ਕੀਤੀ ਜਾਵੇਗੀ ਚੌਟਰੀ ਨੇਪਾਲ ਦੇ ਵਿੱਚ ਚੱਲ ਰਹੇ ਪ੍ਰੋਟੈਸਟ ਦੇ ਮੱਦੇ ਨਜ਼ਰ ਕੁਝ ਵੱਡੇ ਫੈਸਲੇ ਸਾਹਮਣੇ ਆਏ ਨੇ ਨੇਪਾਲ ਦੀ ਅੰਤ੍ਰ임 ਪ੍ਰਧਾਨ ਮੰਤਰੀ ਸੁਸ਼ੀਲਾ ਕਾਰਕੀ ਹੋਵੇਗੀ ਜੀ ਹਾਂ ਉਹ ਬੀਤੀ ਰਾਤ 9:30 ਵਜੇ ਰਾਸ਼ਟਰਪਤੀ ਪਵਨ ਦੇ ਵਿੱਚ ਉਹਨਾਂ ਦੇ ਵੱਲੋਂ ਸੌਂ ਚੁੱਕੀ ਗਈ ਹੈ ਨੇਪਾਲ ਦੇ ਵਿੱਚ ਤਖਤਾ ਪਲਟ ਤੋਂ 3 ਦਿਨ ਬਾਅਦ ਫੌਜ ਰਾਸ਼ਟਰਪਤੀ ਅਤੇ ਜਨਜੀ ਨਿਤਾਵਾਵਾਂ ਦੀਆਂ ਕਈ ਮੀਟਿੰਗਾਂ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਦੱਸ ਦਿੰਦੇ ਕਿ ਕੁਲਮਨ ਕੇ ਸਿੰਘ ਓਮ ਪ੍ਰਕਾਸ਼ ਅਰੀয়াল ਬਾਲਾਨੰਦ ਸ਼ਰਮਾ ਮੰਤਰੀ ਵਜੋਂ ਸੌ ਚੁੱਕ ਸਕਦੇ ਹਨ ਸੁਸ਼ੀਲਾ ਕਾਰਕੀ ਨੇਪਾਲ ਦੀ ਪਹਿਲੀ ਮਹਿਲਾ ਚੀਫ ਜਸਟਿਸ ਰਹੀ ਹੈ ਉਹਨਾਂ ਨੇ ਬਨਾਰਸ Hindu ਯੂਨੀਵਰਸਿਟੀ ਤੋਂ ਰਾਜਨੀਤੀ ਸ਼ਾਸਤਰ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਦੂਜੇ ਪਾਸੇ ਨੇਪਾਲ ਦੇ ਰਾਸ਼ਟਰਪਤੀ ਰਾਮਚੰਦਰ ਪੋਡੇਲ ਨੇ ਸੰਸਦ ਪੰਘ ਕਰ ਦਿੱਤੀ ਹੈ ਵਾਦਿਆ ਅਗਲੀ ਖਬਰ ਤੇ ਵਾਲੇ ਦਾਲੇ ਤੇ ਪੱਲੋ ਮਨਜੁੰਦਾ ਲਾਲਪੁਰਾ ਨਾਲ ਜੁੜੀ ਕੀ ਸਜ਼ਾ ਸੁਣਾਈ ਗਈ ਹੈ ਤਰੰਦਾਰਨ ਦੀ ਜ਼ਿਲ੍ਹਾ ਅਦਾਲਤ ਨੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ 12 ਸਾਲ ਪੁਰਾਣੇ ਮਾਮਲੇ 'ਚ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ ਦੱਸਣਯੋਗ ਹੈ ਕਿ ਬੁੱਧਵਾਰ ਨੂੰ ਹੀ ਅਦਾਲਤ ਨੇ ਲਾਲਪੁਰਾ ਨੂੰ ਦੋਸ਼ੀ ਕਰਾਰ ਦੇ ਕੇ ਗ੍ਰਿਫਤਾਰ ਕੀਤਾ ਸੀ ਇਸ ਮਾਮਲੇ ਦੇ ਵਿੱਚ ਸ਼ਾਮਲ ਹੋਰ ਮੁਲਜ਼ਮਾਂ ਨੂੰ ਅਦਾਲਤ ਦੇ ਵੱਲੋਂ 6-6 ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਤੇ ਇਸ ਦੇ ਵਿੱਚ ਵਧੇਰੀ ਜਾਣਕਾਰੀ ਵੀ ਸਾਹਮਣੇ ਆਈ ਹੈ ਤੇ ਐਡਵੋਕੇਟ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕੇਸ ਨੂੰ ਲੈ ਕੇ ਇੱਕ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲकांड ਦੇ ਵਿੱਚ ਅਦਾਲਤ ਨੇ ਜ਼ੇਰ ਪ੍ਰਸ਼ਾਸਨ ਨੂੰ ਦੋਸ਼ੀਆਂ ਨੂੰ ਫਿਜ਼ੀਕਲ ਤੌਰ ਤੇ ਪੇਸ਼ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਹਨ ਜੀ ਹਾਂ 26 ਸਪਟੈਂਬਰ ਨੂੰ ਮਾਮਲੇ ਦੇ 6 ਮੁਲਜ਼ਮਾ ਨੂੰ ਫਿਜ਼ੀਕਲੀ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਹਨ ਦਰਅਸਲ ਮਾਨਸਾ ਦੀ ਸੈਸ਼ਨ ਅਦਾਲਤ ਦੇ ਵਿੱਚ ਬੀਤੇ ਕੱਲ ਕੇਸ ਦੀ ਸੁਣਵਾਈ ਹੋਈ ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੀ ਗਵਾਹੀ ਸ਼ੁਰੂ ਹੋਈ ਇਸ ਦੌਰਾਨ ਉਹ थोडे ਭਾਵੁਕ ਵੀ ਹੋ ਗਏ ਕਤਲकांड ਦੇ ਦੋਸ਼ੀਆਂ ਦੀ ਪਛਾਣ ਦੀ ਗੱਲ ਕਰਦਿਆਂ ਬਲਕੌਰ ਸਿੰਘ ਨੇ ਕਿਹਾ ਉਹਨਾਂ ਦੀ ਨਿਗਾਹ ਕਮਜ਼ੋਰ ਹੈ ਅਤੇ ਉਹ ਵੀਡੀਓ ਕਾਨਫਰencing ਰਾਹੀਂ ਮੁਲਜ਼ਮਾਂ ਦੀ ਪਛਾਣ ਨਹੀਂ ਕਰ ਸਕਦੇ ਉਹਨਾਂ ਨੇ ਮੁਲਜ਼ਮਾਂ ਨੂੰ ਫਿਜ਼ੀਕਲੀ ਪੇਸ਼ ਕੀਤੇ ਜਾਣ ਦੀ ਅਪੀਲ ਕੀਤੀ ਇਸ ਬੇਨਤੀ ਨੂੰ ਮਨਜ਼ੂਰ ਕਰਦਿਆਂ ਅਦਾਲਤ ਦੇ ਵੱਲੋਂ ਇਸ ਕਤਲकांड ਦੇ ਮੁਜ਼ਮਮਾ ਨੂੰ ਫਿਜ਼ੀਕਲ ਤੌਰ ਤੇ ਪੇਸ਼ ਕੀਤੇ ਜਾਣ ਦੇ ਹੁਕਮ ਜੇ ਪ੍ਰਸ਼ਾਸਨ ਨੂੰ ਦਿੱਤੇ ਹਨ ਇਸ ਦੇ ਲਈ ਹੁਣ 24 ਸਪਟੈਂਬਰ ਦੀ ਤਾਰੀਖ ਨਿਰਧਾਰਤ ਕੀਤੀ ਗਈ ਹੈ ਤੇ ਇਸ ਦੌਰਾਨ ਸੰਦੀਪ ਕੇਕੜਾ ਅੰਕਿਤ ਸਰਸਾ ਤੇ ਦੀਪਕ ਮੁੰਡੀ ਸਣੇ 6 ਮੁਜ਼ਮਮਾ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਪੰਜਾਬ 'ਚ ਮੋੜ ਤੋਂ ਮੌਸਮ ਬਦਲੇਗਾ ਜਿਵੇਂ ਦੱਸਿਆ ਗਿਆ ਕਿ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡੀ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਪੰਜਾਬ ਦੇ ਮੌਸਮ ਨੂੰ ਲੈ ਕੇ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਸਾਹਮਣੇ ਆਈ ਹੈ। ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਦੇ ਦੌਰਾਨ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ 16 ਸਤੰਬਰ ਤੱਕ بارش ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਗਈ ਹੈ ਵਿਭਾਗ ਦੇ ਮੁਤਾਬਕ ਅਗਲੇ ਕੁਝ ਦਿਨਾਂ ਦੇ ਵਿੱਚ ਸੂਬੇ ਦੇ ਉੱਤਰੀ ਅਤੇ ਪੂਰਬੀ ਇਲਾਕਿਆਂ ਵਿੱਚ بارش ਹੋਣ ਦੀ ਸੰਭਾਵਨਾ ਹੈ ਜਦਕਿ ਦੱਖਣੀ ਅਤੇ ਪੱਛਮੀ ਪੰਜਾਬ ਵਿੱਚ ਮੌਸਮ ਸੁੱਕਾ ਰਹੇਗਾ 12 ਸਤੰਬਰ ਨੂੰ ਯਾਨੀ ਕਿ ਬੀਤੇ ਕੱਲ ਦੇ ਲਈ ਵੀ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ ਗਈ ਸੀ ਦੱਸਦਿਆ ਕਿ 13 ਸਪਟੰਬਰ ਨੂੰ ਯਾਨੀ ਕਿ ਅੱਜ بارش ਦਾ ਦਾਇਰਾ ਹੋਰ ਵਧੇਗਾ ਇਸ ਦੌਰਾਨ ਪਠਾਨਕੋਟ ਗੁਰਦਾਸਪੁਰ ਹੁਸ਼ਿਆਰਪੁਰ ਨਵਾਂ ਸ਼ਹਿਰ ਰੂਪਨਗਰ ਮੋਹਾਲੀ ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਉੱਥੇ ਹੀ 14 ਸਤੰਬਰ ਦੇ ਲਈ ਵਿਭਾਗ ਵੱਲੋਂ ਕੀਤੀ ਗਈ ਪੁਵੈਖਬਾਣੀ ਦੇ ਵਿੱਚ ਅੰਮ੍ਰਿਤਸਰ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ, ਰੂਪਨਗਰ, ਪਟਿਆਲਾ, ਫਤਿਹਗੜ੍ਹ ਸਾਹਿਬ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਤੇ ਇਸ ਤੋਂ ਬਾਅਦ 15 ਅਤੇ 16 ਸਤੰਬਰ ਨੂੰ ਬਾਰਿਸ਼ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਮਹਾਲੀ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਬੇਸ਼ੱਕ ਵਿਭਾਗ ਵੱਲੋਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਪਰ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਜ਼ਰੂਰ ਕੀਤੀ ਗਈ ਹੈ। ਤੁਦਰੀ ਰਾਜਪਾਲ ਗੁਲਾਚੰਦ ਕਟਾਰਣ ਨੂੰ ਲੈ ਕੇ ਵੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਰਾਜਪਾਲ ਦੇ ਵੱਲੋਂ ਕਮਿਸ਼ਨ ਦੇ ਅਧਿਕਾਰਤ ਮੈਂਬਰਾਂ ਵਿੱਚੋਂ ਸੰਜੇ ਗਰਗ ਅਤੇ ਸਰਬਜੀਤ ਸਿੰਘ ਢਾਲੀਵਾਲ ਨੂੰ ਅਹੁਦੇ ਅਤੇ ਸੰਵਿਧਾਨ ਪ੍ਰਤੀ ਵਫਾਦਾਰੀ ਦੀ ਸੋਹ ਚੁਕਾਈ ਗਈ। ਮੋਗਾ ਦੇ ਰਹਿਣ ਵਾਲੇ ਸੰਜੇ ਗਰਗ ਸੇਵਾਮੁਕਤ ਪ੍ਰਿੰਸੀਪਲ ਜ਼ਿਲ੍ਹਾ ਅਤੇ ਸੈਸ਼ਨ ਜੱਜ ਅਤੇ ਮੋਹਾਲੀ ਦੇ ਸਰਬਜੀਤ ਸਿੰਘ ਢਾਲੀਵਾਲ ਸੇਵਾਮੁਕਤ ਜ਼ਿਲ੍ਹਾ ਅਤੇ ਸੈਸ਼ਨ ਜੱਜ ਵਜੋਂ ਸੇਵਾ ਨਿਭਾ ਚੁੱਕੇ ਹਨ। ਇੱਥੇ ਪੰਜਾਬ ਰਾਜਪਵਨ ਵਿਖੇ ਮੁਖਕਤਰ ਕੇ.ਏ.ਪੀ. ਸਨਹਾ ਨੇ ਸੌਂਚ ਚੁੱਕ ਸਮਾਗਮ ਦੀ ਕਾਰਵਾਈ ਦਾ ਸੰਚਾਲਨ ਕੀਤਾ ਇਸ ਸੌਂਚ ਚੁੱਕ ਸਮਾਗਮ ਵਿੱਚ ਕੈਬਨਟ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਗੁਰਮੀਤ ਸਿੰਘ ਖੋਡਿਆ ਚੇਅਰਮੈਨ ਪੀਪੀਐਸਸੀ ਮੇਜਰ ਜਰਨਲ ਸੇਵਾਮੁਕਤ ਵਿਨੈਕ ਸੈਣੀ ਅਤੇ ਨਵ ਨਿਯੁਕਤ ਮੈਂਬਰਾਂ ਦੇ ਪਰਿਵਾਰਕ ਮੈਂਬਰਾਂ ਅਤੇ ਸ਼ੁਭਚਿੰਤਕ ਸ਼ਾਮਲ ਸਨ ਤਦ ਜਿਹੜੀ ਆਪਰੇਸ਼ਨ ਰਾਹਤ ਤਹਿਤ ਸਿੱਖਿਆ ਮੰਤਰੀ ਹਰਜੋਤ ਸਿੰਘ ਮੈਂਸ ਹੜ੍ਹ ਪ੍ਰੇਿਤ ਇਲਾਕੇ ਦੇ ਵਿੱਚ ਜਾਂਦੇ ਨੇ ਤੇ ਉੱਥੇ ਖੁਦ ਜਾ ਕੇ ਲੋਕਾਂ ਦੀ ਜਿਹੜੀ ਕਿ ਮਦਦ ਕਰਦੇ ਨੇ ਤੇ ਤਸਵੀਰਾਂ ਸਾਹਮਣੇ ਆਈਆਂ ਨੇ ਹੜ੍ਹ ਪ੍ਰਭਾਵਿਤ ਪਿੰਡ ਸਵਾਮੀਪੁਰ ਪਿੰਗਬੜੀ ਖੇੜਾ ਬਾਗ ਅਤੇ ਖੇਂਦਰੀ ਦਾ ਦੌਰਾ ਕੀਤਾ ਗਿਆ ਅਤੇ ਰਾਹਤ ਕਾਰਜਾਂ ਦੀ ਜਿਹੜੀ ਕਿ ਹਰਜੋਤ ਸਿੰਘ ਪਾਸ ਦੇ ਵੱਲੋਂ ਸਮੀਖਿਆ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ ਗਈਆਂ ਤੇ ਆਓ ਸੁਣਦੇ ਹਾਂ ਸਤਿ ਸ਼੍ਰੀ ਅਕਾਲ ਜੀ ਮਹਰਜੋਤ ਸਿੰਘ ਬੈਂਕਸ ਅਸੀਂ ਅੱਜ ਪਿੰਡ ਪਿੰਗਵੜੀ ਖਿੰਗਰੀ ਜੋ ਸਾਡੇ ਇਲਾਕੇ ਦਾ ਬਿਲਕੁਲ ਕਹੋ ਹਿਮਾਚਲ ਦੇ ਨਾਲ ਲੱਗਦਾ ਪਿੰਡ ਹੈ ਇਥੋਂ ਕੁਝ ਸੈਂਟੀਮੀਟਰਾਂ ਤੇ ਹਿਮਾਚਲ ਦੀ ਜਿਹੜੀ ਜੂਰਿਸਡਿਕਸ਼ਨ ਹੈ ਸ਼ੁਰੂਆਤ ਹੋ ਜਾਂਦੀ ਹੈ ਆ ਵਾਦੀਆਂ ਚ ਵਸਿਆ ਪਿੰਡ ਜਿਹੜਾ ਹੈ ਜਿਹੜੇ ਘਰ ਹੈ ਇੱਥੇ ਇਹ ਦੱਸਦੇ ਕਿ ਅਜ ਤੱਕ ਕਦੀ ਵੀ ਕੋਈ ਵੀ ਮਨਿਸਤਰੀ ਐਮਐਲਏ ਨਹੀਂ ਪਹੁੰਚਿਆ ਮੈਂ ਇਲੈਕਸ਼ਨਾਂ ਚ ਪਿੰਨਣਾ ਵਾਦਾ ਕੀਤਾ ਸੀ ਤੇ ਦੋ ਖੱਡਾਂ ਪੈਂਦੀਆਂ ਦੋਨੋਂ ਖੱਡਾਂ ਜਦੋਂ ਵੀ ਆਉਂਦੀਆਂ ਤੇ ਇੱਥੇ ਦੀ ਆਵਾਜਾਈ ਰਸਤਾ ਟੁੱਟ ਜਾਂਦੇ ਕੁਝ ਦਿਨਾਂ ਪਹਿਲਾਂ ਇੱਥੋਂ ਦੇ ਵਸਨੀਕ ਆ ਕੇ ਭੈਣ ਆ ਕੇ ਕਾਫੀ ਇਹਨਾਂ ਕਿ ਐਸੀ ਦੀ ਡਿਮਾਂਡ ਸੀ ਜਿਹੜਾ ਡੰਗੇ ਦੀ ਉਹ ਡੰਗਾ ਲੱਗ ਗਿਆ ਉਸ ਨਾਲ ਇਸ ਵਾਰੀ ਕਾਫੀ ਬਚਾਵ ਰਹੇ ਹੁਣ ਉਸ ਡੰਗੇ ਨੂੰ ਹੋਰ ਐਕਸਟੈਂਡ ਕਰਾਂਗੇ ਤੇ ਇੱਕ ਦੋ ਪੁਲ ਬਣਨੇ ਆ ਇੱਕ ਪੁਲ ਪਾਸ ਹੋ ਗਿਆ ਇੱਕ ਦਾ ਕੰਮ ਬਹੁਤ ਜਲਦੀ ਸ਼ੁਰੂ ਹੋ ਜਾਊਗਾ ਤੇ ਦੂਜੇ ਵੀ ਅਸੀਂ ਜਲਦੀ ਤਾਂ ਕਿ ਇਹਨਾਂ ਨੂੰ 12 ਮਹੀਨੇ ਜਿਹੜੀ ਆਵਾਜ਼ ਆਈ ਹੈ ਉਹ ਇਸ ਪਿੰਡ ਨਾਲ ਜੁੜੀ ਰਹੇ ਵਰਨਾ ਜਦੋਂ ਬਰਸਾਤ ਆਂਦੀ ਹੈ ਜਦੋਂ ਖਾੜਾ ਜਾਂਦੀ ਹੈ ਇਹ ਜਿਹੜਾ ਪਿੰਡ ਆਪਣੀ ਕਨੈਕਟੀਵਿਟੀ ਜਿਹੜਾ ਹੈ ਖੋ ਦਿੰਦਾ ਕੋਈ ਬਿਮਾਰ ਹੋ ਜਾਏ ਕੋਈ ਰਸਤਾ ਨਹੀਂ ਹੁੰਦਾ ਕਿਸੇ ਤਰੀਕੇ ਵੀ ਈਵਨ ਤੱਕ ਵੀ ਜਿਹੜਾ ਜਿਗਰ ਪਾਣੀ ਦਾ ਪੈਪ ਟੁੱਟ ਜਾਵੇ ਤਾਂ ਫਿਰ 15 ਕਿਲੋਮੀਟਰ ਹਮਾਚਲ ਤੋਂ ਘੁੰਮ ਕੇ ਇੱਥੇ ਪਾਣੀ ਲੈ ਕੇ ਆਣਾ ਭਾਵੇਂ ਕੁਦਰਤ ਬਸਿਆ ਬਹੁਤ ਪਿਆਰੀ ਗੋਚ ਬਸਿਆ ਇਹ ਪਿੰਡ ਛੋਟਾ ਜਿਹਾ ਪਿੰਡ ਹੈ ਪਰ ਇਹਦੀ ਆਪਣੀ ਸਮੱਸਿਆਵਾਂ ਤੇ ਇੱਥੇ ਜਿਹੜਾ ਹੈ ਇਸ ਵਾਰੀ ਡੰਗੇ ਨਾਲ ਬਹੁਤ ਬਚਾਅ ਹੋਇਆ ਤੇ ਹੁਣ ਜਿਹੜੇ ਦੋਨੋਂ ਪੁਲ ਬਣ ਕੇ ਇਸ ਪਿੰਡ ਦੀ ਜਿਹੜੀ ਆ ਉਨਖਾਰ ਹੈ ਜਿਹੜੀ ਉਹ ਬਦਲਣ ਦੀ ਹਰ ਸੰਭਵ ਜਿਹੜੀ ਕੋਸ਼ਿਸ਼ ਕਰਾਂਗੇ ਤਦ ਰੀ ਪੀ ਪੀ ਐਸ ਸੀ ਦੇ ਵੱਲੋਂ ਪੀ ਸੀ ਐਸ ਦੀ ਪ੍ਰੀਖਿਆ ਦੀ ਮਿਤੀ ਐਲਾਨੀ ਗਈ ਹੈ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਯਾਨੀ ਕਿ ਪੀ ਪੀ ਐਸ ਸੀ ਨੇ ਪੰਜਾਬ ਦੇ ਵਿੱਚ ਹਾਲਿਚ ਆਏ ਹੜ੍ਹਾਂ ਦੇ ਮੱਦੇ ਨਜ਼ਰ ਪੰਜਾਬ ਰਾਜ ਸਿਵਲ ਸੇਵਾਵਾਂਾਂ ਸੰਜੀ ਪ੍ਰਤੀਯੋਗੀ ਯਾਨੀ ਪੀਸੀਐਸ ਪ੍ਰੀਲਮ ਪ੍ਰੀਖਿਆ 2025 ਦੀ ਮਿਤੀ ਨੂੰ ਮੋੜ ਤੈਅ ਕੀਤਾ ਹੈ ਇਹ ਪ੍ਰੀਖਿਆ ਹੁਣ ਐਤਵਾਰ 26 ਅਕਤੂਬਰ 2025 ਦੀ ਬਜਾਏ ਐਤਵਾਰ 7 ਦਸੰਬਰ 2025 ਨੂੰ ਆਯੋਜਿਤ ਹੋਵੇਗੀ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਸਕੱਤਰ ਚਰਨਜੀਤ ਸਿੰਘ ਨੇ ਦੱਸਿਆ ਕਿ ਪ੍ਰੀਖਿਆ 7 ਦਸੰਬਰ 2025 ਐਤਵਾਰ ਦੇ ਸ਼ਡਿਊਲ ਦੇ ਅਨੁਸਾਰ ਦੋ ਸਟੇਸ਼ਨਾਂ ਦੇ ਵਿੱਚ ਲਈ ਜਾਵੇਗੀ ਚਰਨਜੀਤ ਸਿੰਘ ਨੇ ਦੱਸਿਆ PPCS ਦੇ ਚੇਅਰਮੈਨ ਮੇਜਰ ਜਨਰਲ ਵਿਨਾਇਕ ਸੈਣੀ ਸੇਵਾ ਮੁਕਤੀ ਅਗਵਾਈ ਹੇਠ ਪ੍ਰੀਖਿਆ ਮੁਲਤਵੀ ਕਰਨ ਦਾ ਫੈਸਲਾ ਇਹ ਯਕੀਨੀ ਬਣਾਉਣ ਦੇ ਲਈ ਲਿਆ ਗਿਆ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਉਮੀਦਵਾਰਾਂ ਸਮੇਤ ਸਾਰੇ ਉਮੀਦਵਾਰਾਂ ਨੂੰ ਤਿਆਰੀ ਕਰਨ ਅਤੇ ਬਿਨਾਂ ਕਿਸੇ ਮੁਸ਼ਕਲ ਦੇ ਪ੍ਰੀਖਿਆ ਵਿੱਚ ਸ਼ਾਮਲ ਹੋਣ ਦੇ ਲਈ ਲੋੜਿੰਦਾ ਸਮਾਂ ਮਿਲ ਜਾਵੇ ਪ੍ਰੀਖਿਆ ਮੁਲਤਵੀ ਕਰਨ ਦੇ ਨਾਲ ਪ੍ਰਭਾਵਿਤ ਖੇਤਰਾਂ ਦੇ ਉਮੀਦਵਾਰਾਂ ਨੂੰ ਤਿਆਰ ਹੋਣ ਦੇ ਲਈ ਲੋੜਿੰਦਾ ਸਮਾਂ ਮਿਲੇਗਾ ਤਦ ਦੇ 14 ਸਤੰਬਰ ਨੂੰ ਯੂਕੇ ਦੇ ਵਿੱਚ 11ਵਾਂ ਗੱਤਕਾ ਚੈਂਪੀਅਨਸ਼ਿਪ ਹੋਵੇਗਾ ਗੱਤਕਾ ਫੈਡਰੇਸ਼ਨ ਯੂਕੇ ਵੱਲੋਂ ਵਿਸ਼ਵ ਗੱਤਕਾ ਫੈਡਰੇਸ਼ਨ ਦੇ ਸਹਿਯੋਗ ਨਾਲ ਐਤਵਾਰ 14 ਸਤੰਬਰ 2025 ਨੂੰ ਵੇਲਜ਼ ਦੇ ਸ਼ਹਿਰ ਸ਼ਿਵਾਂਜੀ ਵਿਖੇ ਬੇਸਪੋਰਟਸ ਪਾਰਕ ਵਿਖੇ 11ਵੀਂ ਯੂਕੇ ਗੱਤਕਾ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ ਜਿਸ ਦੇ ਵਿੱਚ ਯੂਕੇ ਪਰਤੋ ਗੱਤਕਾ ਟੀਮਾਂ ਇਨ੍ਹਾਂ ਮੁਕਾਬਲਿਆਂ ਵਿੱਚ ਹਿੱਸਾ ਲੈਣਗੀਆਂ ਇਸ ਟੂਰਨਾਮੈਂਟ ਦੀ ਮਹੱਤਤਾ ਬਾਰੇ ਗੱਲਬਾਤ ਕਰਦਿਆਂ ਵਿਸ਼ਵ ਗੱਤਕਾ ਫੈਡਰੇਸ਼ਨ ਦੇ ਪ੍ਰਧਾਨ ਹਰਜੀਤ ਸਿੰਘ ਅਰਵਾਲ ਸਟੇਟ ਅਵਾਰਡੀ ਨੇ ਕਿਹਾ ਕਿ ਵਿਰਾਸਤੀ ਕਲਾ ਦੇ ਇਹ ਸਾਲਾਨਾ ਮੁਕਾਬਲੇ ਨੌਜਵਾਨਾਂ ਅੰਦਰ ਸਿਹਤਮੰਦ ਜੀਵਨ ਸ਼ੈਲੀ ਜਿਉਣ ਸਿੱਖ ਸੱਭਿਆਚਾਰ ਅਤੇ ਰੰਗਜੂ ਕਲਾ ਨੂੰ ਪ੍ਰਫੁੱਲਿਤ ਕਰਨ ਦੇ ਸੰਭਾਲਣ ਦਾ ਇੱਕ ਯਤਨ ਵੀ ਹੈ ਗੱਤਕਾ ਪ੍ਰਮੋਟਰ ਗਰਵਾਲ ਜੋ ਕਿ ਨੈਸ਼ਨਲ ਗੱਤਕਾ ਐਸੋਸੀਏਸ਼ਨ ਆਫ ਇੰਡੀਆ ਦੇ ਕੌਮੀ ਪ੍ਰਧਾਨ ਵੀ ਹਨ ਉਹਨਾਂ ਨੇ ਕਿਹਾ ਬਰਤਾਨੀਆ ਸਮੇਤ ਵਿਸ਼ਵ ਦੇ ਹੋਰ ਨਾਮ ਮੂਲਕਾਂ ਵਿੱਚ ਗੱਤਕੇ ਪ੍ਰਤੀ ਵੱਧ ਰਹੇ ਉਤਸ਼ਾਹ ਅਤੇ ਨੌਜਵਾਨਾਂ ਅੰਦਰ ਗੱਤਕਾ ਖੇਡਣ ਪ੍ਰਤੀ ਵੱਧਦੀ ਰੁਚੀ ਤੋਂ ਬਹੁਤ ਖੁਸ਼ੀ ਹੁੰਦੀ ਹੈ ਪਿਛਲੇ 12 ਸਾਲਾਂ ਤੋਂ ਸਫਲਤਾਪੂਰਵਕ ਇਹ ਚੈਂਪੀਅਨਸ਼ਿਪ ਕਰਵਾ ਰਹੇ ਸਲੋ ਤੋਂ ਸੰਸਦ ਮੈਂਬਰ ਅਤੇ ਗੱਤਕਾ ਫੈਡਰੇਸ਼ਨ ਯੂਕੇ ਦੇ ਪ੍ਰਧਾਨ ਤਨਮਨਜੀਤ ਸਿੰਘ ਦੇਸੀ ਨੇ ਕਿਹਾ ਵਿਰਾਸਤੀ ਖੇਡ ਦੇ ਅਜਿਹੇ ਮੁਕਾਬਲੇ ਨੌਜਵਾਨਾਂ ਨੂੰ ਸਿੱਖ ਧਰਮ ਦੇ ਸੱਭਿਆਚਾਰ ਦੇ ਮਾਣ ਮੱਤੇ ਇਤਿਹਾਸ ਨਾਲ ਜੋੜਨ ਸਿਹਤਮੰਦ ਅਤੇ ਅਨੁਸ਼ਾਸਿਤ ਜੀਵਨ ਸ਼ੈਲੀ ਅਪਣਾਉਣ ਨੂੰ ਉਤਸ਼ਾਹਿਤ ਕਰਦੇ ਹਨ ਹਰ ਸਾਲ ਇਨ੍ਹਾਂ ਮੁਕਾਬਲਿਆਂ ਮੌਕੇ ਲੋਕ ਵੱਧ ਚੜ ਕੇ ਹਿੱਸਾ ਲੈਂਦੇ ਹਨ ਪੀਐਸਬੀਸੀਐਲ ਨੂੰ ਹੜ੍ਹਾਂ ਕਾਰਨ ਵੱਡਾ ਨੁਕਸਾਨ ਹੋਇਆ ਤੇ ਆਂਕੜੇ ਵੀ ਸਾਹਮਣੇ ਆਏ ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਪੀਐਸਪੀਸੀਐਲ ਨੂੰ ਹੜਾ ਕਾਰਨ 102.58 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ ਜਿਹਾਂ ਇਹ ਜਾਣਕਾਰੀ ਪੀਐਸਪੀਸੀਐਲ ਦੀ ਮੁੱਢਲੀ ਮੁਲਾਂਕਣ ਰਿਪੋਰਟ ਵਿੱਚ ਦਿੱਤੀ ਗਈ ਹੈ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਮੁੱਢਲੇ ਮੁਲਾਂਕਣ ਤੋਂ ਬਾਅਦ ਨੁਕਸਾਨ ਲਗਭਗ 102.58 ਕਰੋੜ ਰੁਪਏ ਦੱਸਿਆ ਹੈ ਅਧਿਕਾਰੀਆਂ ਨੇ ਦੱਸਿਆ ਕਿ ਪਠਾਨਕੋਟ ਵਿੱਚ ਉੱਪਰ ਬਿਆਸ ਡਾਇਵਰਜਨ ਚੈਨਲ ਟਾਈਟਲ ਪਾਵਰ ਪ੍ਰੋਜੈਕਟ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਜਿਸ ਨੂੰ 62.5 ਕਰੋੜ ਰੁਪਏ ਦਾ ਨੁਕਸਾਨ ਹੋਇਆ ਤੇ ਇਸ ਮੁਡਲੀ ਮੁਲਾਂਕਣ ਰਿਪੋਰਟ ਦੇ ਅਨੁਸਾਰ 2322 ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਖਰਾਬ ਹੋ ਗਏ ਨੇ ਜਦੋਂ ਕਿ 7114 ਬਿਜਲੀ ਦੇ ਖੰਬੇ ਰੁੜ ਗਏ ਜਾਂ ਫਿਰ ਨਸ਼ਟ ਹੋ ਗਏ ਹਨ ਤੁਰਕ ਕਰਦੇ ਅਗਲੀ ਖਬਰ ਤੇ ਵੱਲ ਸੋਨੇ ਦੀਆਂ ਕੀਮਤਾਂ ਦੀ ਗੱਲ ਕਰੀਏ ਤਾਂ ਉਸ ਨੇ ਚੁੜੇ ਕਿ ਆਸਮਾਨ ਨੂੰ ਛੂ ਚੁੱਕੀਆਂ ਨੇ ਇਸ ਵੇਲੇ ਤੇ ਉਸ ਦੀ ਜਿਹੜੀ ਕਿ ਵਿਕਰੀ ਘਟ ਚੁੱਕੀ ਕਿਉਂਕਿ ਉਸ ਦਾ ਰੇਟ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਗਾਹਕ ਜਿਹੜੇ ਕਿ ਹੁਣ ਘੱਟ ਸੋਨਾ ਖਰੀਦ ਰਹੇ ਨੇ ਜਿਸ ਦਾ ਸਿੱਧਾ ਅਸਰ ਜੜਾ ਕਿ ਇਕਨੋਮੀ ਤੇ ਵੀ ਪੈ ਰਿਹਾ ਹੈ ਇਸ ਸਮੇਂ ਸੋਨੇ ਦੀਆਂ ਕੀਮਤਾਂ ਅਸਮਾਨ ਛੂ ਰਹੀਆਂ ਹਨ ਤੇ ਇਹ ਵਾਧਾ ਇੰਨਾ ਜ਼ਿਆਦਾ ਹੈ ਕਿ ਇਹ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਨਾ ਸਿਰਫ ਭਾਰਤ ਵਿੱਚ ਸਗੋਂ ਏਸ਼ੀਆ ਦੇ ਕਈ ਵੱਡੇ ਬਾਜ਼ਾਰਾਂ ਵਿੱਚ ਇਸ ਹਫ਼ਤੇ ਸੋਨੇ ਦੀ ਮੰਗ ਕਮਜ਼ੋਰ ਹੋ ਰਹੀ ਹੈ। ਮੰਗਲਵਾਰ ਨੂੰ ਸਪੌਟ ਸੋਨੇ ਦੀ ਕੀਮਤ 3673.95 ਡਾਲਰ ਪ੍ਰਤੀ ਆਉਂਸ ਦੇ ਰਿਕਾਰਡ ਪੱਧਰ ਤੇ ਪਹੁੰਚ ਗਈ। ਚੀਨ ਦੇ ਵਿੱਚ ਡੀਲਰਾਂ ਨੇ ਗਲੋਬਲ ਬੈਂਚਮਾਰਕ ਕੀਮਤਾਂ ਤੇ 17 ਤੋਂ 24 ਡਾਲਰ ਪ੍ਰਤੀ ਆਉਂਸ ਤੱਕ ਦੀ ਛੋਟ ਦਿੱਟਦੀ ਹੈ ਜਦੋਂ ਕਿ ਪਿਛਲੇ ਹਫਤੇ ਇਹ ਛੋਟ 12 ਤੋਂ 16 ਡਾਲਰ ਸੀ ਤੇ ਇਸ ਦੇ ਬਾਵਜੂਦ ਮੰਗ ਵਿੱਚ ਕੋਈ ਮਹੱਤਵਪੂਰਨ ਸੁਧਾਰ ਨਹੀਂ ਹੋਇਆ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਰਿਕਾਰਡ ਉੱਚ ਕੀਮਤਾਂ ਨੇ ਚੀਨ ਦੇ ਵਿੱਚ ਮੰਗ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ ਖਾਸ ਕਰਕੇ ਗਹਿਣਿਆਂ ਲਈ ਸ਼ੰਗਾਈ ਫਿਊਚਰਸ ਐਕਸਚੇਂਜ ਤੇ ਪੌਤਿਕ ਸੋਨੇ ਦੀ ਹੋਲਡਿੰਗ ਪੰਜਾਬ ਮੀਟ੍ਰਿਕ ਟਨ ਤੋਂ ਵੱਧ ਹੋ ਗਈ ਹੈ ਤੇ ਸ਼ੰਗਾਈ 골ਡ ਐਕਸਚੇਂਜ ਤੇ ਵਪਾਰਕ ਮਾਤਰਾ 4 ਮਹੀਨਿਆਂ ਦੇ ਉੱਚ ਪੱਧਰ ਤੇ ਪਹੁੰਚ ਗਈ ਹੈ ਇਸ ਦਾ ਮਤਲਬ ਹੈ ਕਿ ਲੋਕ ਸੋਨਾ ਖਰੀਦ ਰਹੇ ਹਨ ਪਰ ਗਹਿਣਿਆਂ ਦੀ ਬਜਾਏ ਨਿਵੇਸ਼ ਦੇ ਲਈ ਇਸ ਦੇ ਨਾਲ ਹੀ ਚੀਨ ਦਾ ਕੇਂਦਰੀ ਬੈਂਕ ਲਗਾਤਾਰ 10ਵੇਂ ਨੇ ਸੋਨਾ ਖਰੀਦ ਰਿਹਾ ਤੇ ਭਾਰਤ ਦੇ ਵਿੱਚ ਵੀ ਸੋਨੇ ਦੀਆਂ ਕੀਮਤਾਂ ਰਿਕਾਰਡ ਪੱਧਰ ਤੇ ਹਨ ਸ਼ੁੱਕਰਵਾਰ ਨੂੰ ਘਰੇਲੂ ਬਾਜ਼ਾਰ ਵਿੱਚ ਸੋਨਾ ਲਗਭਗ 1,09,500 ਰੁਪਏ ਪ੍ਰਤੀ 10 ਗ੍ਰਾਮ ਸੀ ਤੇ ਇਸ ਹਫਤੇ ਦੇ ਸ਼ੁਰੂ ਵਿੱਚ ਇਹ 1,09,840 ਰੁਪਏ ਤੱਕ ਪਹੁੰਚ ਗਿਆ ਸੀ ਡੀਲਰਾਂ ਨੇ ਅਧਿਕਾਰਤ કરેਲੂ ਕੀਮਤਾ ਤੇ 6 ਡਾਲਰ ਦੀ ਛੋਟ ਅਤੇ 2 ਡਾਲਰ ਦਾ ਪ੍ਰੀਮੀਅਮ ਦਿੱਤਾ ਸੀ ਪਿਛਲੇ ਹਫਤੇ ਇਹ ਛੋਟ 12 ਡਾਲਰ ਸੀ ਜਿਸ ਦਾ ਮਤਲਬ ਹੈ ਕਿ ਭਾਰਤ ਵਿੱਚ ਸੋਨਾ ਹੋਰ ਮਹਿੰਗਾ ਹੋ ਚੁੱਕਿਆ ਹੈ ਖੇਡ ਜਗਤ ਦੇ ਗੱਲ ਕਰੀਏ ਤਾਂ ਉੱਥੋਂ ਵੀ ਕਾਫੀ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਦਾਸਾਂ ਨੇ ਕਿ ਸਚਿਨ ਤੰਦੂਲਕਰ ਨੂੰ ਲੈ ਕੇ ਕਿ ਉਹ ਬੀਸੀਸੀਆਈ ਦੇ ਨਵੇਂ ਪ੍ਰਧਾਨ ਹੋਣਗੇ ਉਸ ਨੂੰ ਲੈ ਕੇ ਵੀ ਕਾਫੀ ਅਫਵਾਹਾਂ ਸਾਹਮਣੇ ਆ ਰਹੀਆਂ ਨੇ ਸਾਕਾ ਭਾਰਤੀ ਬੱਲੇਬਾਜ਼ ਸਚਿਨ ਤੰਦੂਲਕਰ ਨੇ ਵੀਰਵਾਰ ਨੂੰ ਅਟਕਲਾਂ ਨੂੰ ਖਤਮ ਕਰਦੇ ਹੋਏ ਸਪਸ਼ਟ ਕੀਤਾ ਉਹ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਯਾਨੀ ਬੀਸੀਸੀਆਈ ਦੇ ਅਗਲੇ ਪ੍ਰਧਾਨ ਬਣਨ ਦੀ ਦੌੜ ਦੇ ਵਿੱਚ ਨਹੀਂ ਹਨ ਪਿਛਲੇ ਕੁਝ ਦਿਨਾਂ ਤੋਂ ਅਫਵਾਹਾਂਾਂ ਕਿ ਮਾਸਟਰ ਬਲਾਸਟਰ ਨੂੰ ਰੌਜਰ ਬਿਨੇ ਦੀ ਜਗਾ ਬੀਸੀਐਫ ਤੇ ਪ੍ਰਦਾਨ ਬਣਾਉਣ ਤੇ ਵਿਚਾਰ ਕੀਤਾ ਜਾ ਰਿਹਾ ਹੈ ਹਾਲਾਂਕਿ ਐਸਆਰਟੀ ਸਪੋਰਟਸ ਮੈਨੇਜਮੈਂਟ ਪ੍ਰਾਈਵੇਟ ਲਿਮਟਿਡ ਨੇ ਇੱਕ ਅਧਿਕਾਰਤ ਬਿਆਨ ਜਾਰੀ ਕਰਕੇ ਪੁਸ਼ਟੀ ਕੀਤੀ ਹੈ ਕਿ ਅਜਿਹਾ ਕੁਝ ਨਹੀਂ ਹੋਇਆ ਐਸਆਰਟੀ ਸਪੋਰਟਸ ਮੈਨੇਜਮੈਂਟ ਪ੍ਰਾਈਵੇਟ ਲਿਮਟਿਡ ਦੇ ਅਧਿਕਾਰਤ ਬਿਆਨ ਦੇ ਵਿੱਚ ਕਿਹਾ ਗਿਆ ਸਾਡੇ ਧਿਆਨ ਵਿੱਚ ਆਇਆ ਕਿ ਸਚਿਨ ਤੰਦુલਕਰ ਨੂੰ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦੇ ਪ੍ਰਧਾਨ ਦੇ ਅਹੁਦੇ ਲਈ ਵਿਚਾਰੇ ਜਾਣ ਜਾਂ ਫਿਰ ਨਾਮਜ਼ਦ ਕੀਤੇ ਜਾਣ ਬਾਰੇ ਕੁਝ ਰਿਪੋਰਟਾਂ ਅਤੇ ਅਫਵਾਹਾਂ ਫੈਲ ਰਹੀਆਂ ਹਨ ਤੇ ਬਿਆਨ ਦੇ ਵਿੱਚ ਅੱਗੇ ਕਿਹਾ ਗਿਆ ਅਸੀਂ ਸਪਸ਼ਟ ਤੌਰ ਤੇ ਦੱਸਣਾ ਚਾਹੁੰਦੇ ਹਾਂ ਕਿ ਅਜਿਹਾ ਕੁਝ ਨਹੀਂ ਹੋਇਆ ਅਸੀਂ ਸਾਰੀਆਂ ਸੰਬੰਧਿਤ ਧਿਰਾਂ ਨੂੰ ਬੇਨਤੀ ਕਰਦੇ ਹਾਂ ਕਿ ਬੇਬੁਨਿਆਦ ਅਟਕਲਾਂ ਵੱਲ ਧਿਆਨ ਨਾ ਦੇਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਤੇ ਦਿੱਲੀ ਦੇ ਵਿੱਚ 101 ਆਯੋਸ਼ਮਨ ਮੰਦਰ ਖੁੱਲਣਗੇ ਜੁਆ ਦਾਸ ਨੇ ਕਿ ਇਹ ਵੱਡਾ ਐਲਾਨ ਕੀਤਾ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਤੇ 17 ਸਤੰਬਰ ਨੂੰ ਦਿੱਲੀ ਸਰਕਾਰ ਵੱਲੋਂ 101 ਆਯੋਸ਼ਮਨ ਮੰਦਰ ਕੇਂਦਰਾਂ ਅਤੇ 5 ਹਸਪਤਾਲਾਂ ਦੇ ਨਵੇਂ ਬਣੇ ਬਲਾਕਾਂ ਸਮੇਤ ਨਵੀਆਂ ਸਿਹਤ ਤਹਿਲਕਦਮੀਆਂ ਦੀ ਸ਼ੁਰੂਆਤ ਕੀਤੀ ਜਾਵੇਗੀ ਸਿਹਤ ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ ਤੇ ਇੱਕ ਅਧਿਕਾਰੀ ਨੇ ਵੀਰ ਨੂੰ ਦੱਸਿਆ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਸ 17 ਸਤੰਬਰ ਨੂੰ ਸਿਹਤ ਸੰਭਾਲ ਪਹਿਲ ਦਾ ਉਦਘਾਟਨ ਕਰਨਗੇ। ਉਹਨਾਂ ਨੇ ਕਿਹਾ ਸੰਜੀ ਗਾਂਧੀ ਹਸਪਤਾਲ, ਆਚਾਰਿਆ ਫਿਕਸ਼ੂ ਹਸਪਤਾਲ, ਗੁਰਗੋਬਿੰਦ ਸਿੰਘ ਹਸਪਤਾਲ ਅਤੇ ਭਗਵਾਨ ਮਹਾਵੀਰ ਸ਼੍ਰੀ ਦਾਦਾ ਦੇਵ ਮਟਰਨਿਟੀ ਐਂਡ ਚਾਈਲਡ ਹਸਪਤਾਲ ਸਮੇਤ ਕੁੱਲ 5 ਹਸਪਤਾਲਾਂ ਦੇ ਨਵੇਂ ਬਣੇ ਬਲਾਕਾਂ ਦਾ ਉਦਘਾਟਨ ਕੀਤਾ ਜਾਵੇਗਾ ਇਸ ਮੌਕੇ ਇਸ ਦੌਰਾਨ ਦਿੱਲੀ ਦੇ ਸਿਹਤ ਮੰਤਰੀ ਪੰਕਜ ਸਿੰਘ ਨੇ ਕਿਹਾ ਸਾਡੇ ਪਿਆਰੇ ਪ੍ਰਧਾਨ ਮੰਤਰੀ ਦੇ ਜਨਮ ਦਿਨ ਤੇ ਦਿੱਲੀ ਸਰਕਾਰ ਸਿਹਤ ਸੰਭਾਲ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਦੇ ਆਪਣੇ ਯਤਨਾਂ ਦੇ ਹਿੱਸੇ ਵਜੋਂ ਰਾਸ਼ਟਰੀ ਰਾਜਧਾਨੀ ਦੇ ਵਿੱਚ 101 ਨਵੇਂ ਆਯੂਸ਼ਮਨ ਮੰਦਰਾਂ ਅਤੇ 5 ਹਸਪਤਾਲਾਂ ਦੇ ਨਵੇਂ ਬਲਾਕਾਂ ਦਾ ਉਦਘਾਟਨ ਕਰੇਗੀ ਜਿਨ੍ਹਾਂ ਉਨਾਂ ਜ਼ੋਰ ਦੇ ਕੇ ਕਿਹਾ ਕਿ ਆਯੂਸ਼ਮਨ ਮੰਦਰ ਪਹਿਲ ਕਦਮੀ ਦਾ ਉਦੇਸ਼ ਆਯੂਸ਼ਮਨ ਪਾਰਾ ਟਾਂਚੇ ਦੇ ਤਹਿਤ एकीकृत ਸਿਹਤ ਸੰਭਾਲ ਸੇਵਾਵਾਂ ਪ੍ਰਦਾਨ ਕਰਨਾ ਹੈ ਸਿੰਘ ਨੇ ਕਿਹਾ ਇਹ ਪਹਿਲ ਹਰੇਕ ਨਾਗਰਿਕ ਨੂੰ ਕਿਪਾਇਤੀ ਅਤੇ ਪਹੁੰਚਯੋਗ ਸਿਹਤ ਸੰਭਾਲ ਪ੍ਰਦਾਨ ਕਰਨ ਦੀ ਦਿੱਲੀ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ ਆਯੂਸ਼ਮਨ ਮੰਦਰ ਕੇਂਦਰਾ ਅਤੇ ਆਧੁਨਿਕ ਹਸਪਤਾਲ ਬਲਾਕਾਂ ਦੇ ਨਾਲ ਸਾਡਾ ਉਦੇਸ਼ ਰਾਸ਼ਟਰੀ ਰਾਜਧਾਨੀ ਵਿੱਚ ਸੰਪੂਰਨ ਡਾਕਟਰੀ ਦੇਖਭਾਲ ਨੂੰ ਯਕੀਨੀ ਬਣਾਉਣਾ ਹੈ ਪਰ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਐਨਾ ਹੀ ਮੈਨੂੰ ਦਿਓ ਚਾਹਤ ਧੰਨਵਾਦ